ਹਾਂਜੀ ਬਾਬੇ, ਕੀ ਹਾਲ ਆ? ਆਹ ਵੀਡੀਓ ਮੈਂ ਕਿਸੇ ਦੇ ਪੇਜ ਤੋਂ ਚੱਕੀ ਹੈ। ਜੇ ਇਹ ਵੀਡੀਓ ਜਮਾਂ ਸਹੀ ਹੈ ਤਾਂ ਯਾਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਉੱਥੇ ਜਾ ਕੇ ਲੰਗਰ ਲਾਉਂਦੇ ਹੋ। ਇਹ ਉਹੀ ਹਿਮਾਚਲੀ ਪਹਾੜੀ ਹੈ ਜਿਨ੍ਹਾਂ ਨੇ ਤੁਹਾਡੀਆਂ ਮਾਵਾਂ ਨੂੰ, ਕੰਗਣਾ ਰਣੌਤ ਨੇ, ਉੱਥੋਂ ਦੀ MP ਨੇ ਤੁਹਾਡੀਆਂ ਮਾਵਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ ਔਰਤਾਂ ਕਿਹਾ ਸੀਗਾ। ਕਹਿੰਦੀ ਇਹ 100-100 ਰੁਪਏ ਦੇ ਵਿਕਣ ਵਾਲੇ ਦਿਹਾੜੀਦਾਰਾਂ ਨੇ, ਜਿਹੜੇ ਤੁਹਾਡੇ ਸਿਰ ਪਾੜਦੇ ਆ, ਜਿਹੜੇ ਤੁਹਾਡੇ ਤੁਸੀਂ ਝੰਡੇ ਲਾ ਕੇ ਜਾਂਦੇ ਹੋ ਨਾ, ਉਹ ਲਾਹ ਕੇ ਪੈਰਾਂ 'ਚ ਸਿੱਟ ਕੇ ਤੁਹਾਨੂੰ ਕਹਿੰਦੇ ਆ ਵੀ ਅੱਤਵਾਦੀ ਤੱਕ ਤੁਹਾਨੂੰ ਕਹਿੰਦੇ ਆ, ਤੁਹਾਡਾ ਜਲੂਸ ਕੱਢਦੇ ਆ। ਤੁਸੀਂ ਫਿਰ ਵੀ ਉਹਨਾਂ ਨੂੰ ਜਾ ਕੇ ਲੰਗਰ ਖਵਾਉਂਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ? ਆਪਣੇ ਇੱਥੇ ਤੁਸੀਂ ਗਰੀਬੀ ਮੁਕਾਤੀ, ਆਪਣੇ ਹਾਲ ਦੇਖ ਲਿਆ, ਆਪਣਾ ਤੁਸੀਂ ਕਿੰਨੇ ਖੜ੍ਹ ਜਾਂਦੇ ਹੋ। ਆਏ ਸਾਲ ਹਜ਼ਾਰਾਂ ਪੰਜਾਬੀ ਕਰਜ਼ੇ ਦੇ ਭਾਰ ਥੱਲੇ ਆ ਕੇ ਖੁਦਕੁਸ਼ੀ ਕਰ ਲੈਂਦੇ ਆ, ਤੁਸੀਂ ਉਹਨਾਂ ਨਾਲ ਖੜ੍ਹੇ ਹੋ ਕਦੇ? ਪਹਿਲਾਂ ਆਪਣਾ ਘਰ ਤਾਂ ਸੰਭਾਲ ਲਓ। ਕਦੇ ਤੁਸੀਂ ਫ੍ਰੀ ਦੀ ਕਣਕ ਪਿੱਛੇ ਲੜਨ ਵਾਲੇ, ਫ੍ਰੀ ਦੀਆਂ ਬੱਸਾਂ ਦੇ ਪਿੱਛੇ ਲੜਨ ਵਾਲੇ, ਫ੍ਰੀ ਦੀ ਬਿਜਲੀ ਪਿੱਛੇ ਲੜਨ ਵਾਲੇ, ਜਦੋਂ ਮਦਦ ਕਰਨੀ ਹੋ ਤੁਸੀਂ ਰਾਜੇ ਬਣ ਜਾਂਦੇ ਹੋ। ਮੰਗਤੇ ਬਿਰਤੀਓ, ਪਹਿਲਾਂ ਆਪਣੇ ਪੰਜਾਬੀ ਨੂੰ ਸਾਂਭ ਲਓ।